ਵੀਡੀਓ ਦੇਖ ਰਹੇ ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਦੀ ਵੀਡੀਓ ਜਿਹੜੀ ਆਪਣੀ ਇਹ ਜੀ ਰੋਪੜ ਹੈੱਡ ਤੋਂ ਆ, Satluj ਦਰਿਆ ਜਿਹੜਾ ਰੋਪੜ ਤੋਂ, ਉਹਦੇ ਕੀ ਤਾਜ਼ਾ ਹਾਲਾਤ ਨੇ ਤੁਹਾਨੂੰ ਅੱਜ 26 ਤਰੀਕ ਨੂੰ 26/8/2025 ਦੇ ਉਹ ਤੁਹਾਡੇ ਸਾਹਮਣੇ ਲੈ ਕੇ ਆਏ ਆ ਆਪਾਂ। ਦਰਿਆ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਪਿੱਛੋਂ ਆ ਰਿਹਾ ਤੇ ਪਾਣੀ ਅੱਗੇ ਬਹੁਤ ਜ਼ਿਆਦਾ ਖੋਲ੍ਹਿਆ ਜਾ ਰਿਹਾ, ਕਿਉਂਕਿ ਜਿਹੜਾ ਭਾਖੜਾ ਡੈਮ ਆ ਉਹਦਾ ਜਿਹੜਾ ਲੈਵਲ ਆ ਉਹ 1670 ਦੇ ਉੱਪਰ ਪਹੁੰਚ ਚੁੱਕਿਆ। 1680 ਦੇ ਉੱਪਰ ਉਹਦਾ ਪੂਰਾ ਖਤਰੇ ਦਾ ਨਿਸ਼ਾਨ ਹੁੰਦਾ ਤੇ ਉੱਥੋਂ ਤਿੰਨ ਫਲੱਡ ਗੇਟ ਉਹਨਾਂ ਨੇ ਖੋਲ੍ਹੇ ਨੇ। ਉਸ ਕਰਕੇ ਜਿਹੜਾ ਇਹ ਰੋਪੜ ਹੈੱਡ ਆ, ਰੋਪੜ ਹੈੱਡ ਤੋਂ ਵੀ ਪਹਿਲਾਂ ਇਹਨਾਂ ਦੇ ਜਿਹੜੇ ਫਲੱਡ ਗੇਟ ਸੀ ਬਹੁਤ ਘੱਟ ਖੋਲ੍ਹੇ ਹੋਏ ਸੀ ਤੇ ਨਹਿਰ ਦੇ ਵਿੱਚ ਜ਼ਿਆਦਾ ਪਾਣੀ ਛੱਡਿਆ ਹੋਇਆ ਸੀ, ਪਰ ਹੁਣ ਇਹ ਸਾਰਾ ਪਾਣੀ ਨਹਿਰ ਵੱਲੋਂ ਬੰਦ ਕਰਤਾ ਤੇ ਸਾਰਾ ਪਾਣੀ ਰੋਪੜ ਹੈੱਡ ਦੇ ਜਿੰਨੇ ਇਹਦੇ ਫਲੱਡ ਗੇਟ ਨੇ ਉਹ ਜ਼ਿਆਦਾ ਖੋਲ੍ਹੇ ਹੋਏ ਨੇ। ਇਹਦੇ ਪੰਜ ਪੋਰਸ਼ਨ ਹੁੰਦੇ ਆ, ਪੰਜਾਂ ਦੇ ਵਿੱਚੋਂ ਚਾਰ ਪੋਰਸ਼ਨ ਦੇ ਫਲੱਡ ਗੇਟ ਖੋਲ੍ਹੇ ਹੋਏ ਨੇ। ਇਹ ਸਾਈਡ ਦਾ ਵਿਊ ਆ। ਤੇ ਰਾਤ ਇੱਥੇ 8 ਵਜੇ ਸਾਇਰਨ ਵੱਜਿਆ ਸੀ ਤੇ ਇੱਕ ਪੋਰਸ਼ਨ ਦੇ ਪੂਰੇ ਫੁੱਲ ਗੇਟ ਚੱਕਤੇ ਸੀ, ਬਿਲਕੁਲ ਪੂਰੇ ਦੇ ਪੂਰੇ, ਤੇ ਪਾਣੀ ਦਾ ਲੈਵਲ ਬਹੁਤ ਉੱਪਰ ਆ ਗਿਆ ਸੀ। ਤੇ ਜਿਹੜਾ ਖਤਰੇ ਦਾ ਸਾਇਰਨ ਵੱਜਦਾ ਹੁੰਦਾ ਉਹ ਰਾਤ 8 ਵਜੇ ਵੱਜਿਆ ਸੀ। ਤੇ ਅੱਜ ਜਦੋਂ ਮੈਂ ਵੀਡੀਓ ਸ਼ੂਟ ਕਰ ਰਿਹਾ ਤਾਂ ਅੱਜ ਵੀ ਜਿਹੜੇ ਚਾਰ ਪੋਰਸ਼ਨਾਂ ਦੇ ਫਲੱਡ ਗੇਟ ਖੋਲ੍ਹੇ ਹੋਏ ਨੇ ਤੇ ਬਹੁਤ ਤੇਜ਼ੀ ਨਾਲ ਪਾਣੀ ਆ ਰਿਹਾ। ਜਿਹੜੇ ਅੱਗੇ ਦੇ ਵੀਰ ਨੇ ਉਹਨਾਂ ਤੱਕ ਇਹ ਵੀਡੀਓ ਪਹੁੰਚਦੀ ਕਰੋ। ਰੋਪੜ ਤੋਂ ਅੱਗੇ ਦੇ ਸਾਰੇ ਇਲਾਕੇ ਦੇ ਵਿੱਚ ਖਤਰੇ ਦਾ ਨਿਸ਼ਾਨ ਆ। ਦੇਖੋ, ਇਹ ਨਹਿਰ ਆ ਜਿਹੜੀ, ਇਹ ਕੱਲ੍ਹ ਪੂਰੀ ਫੁੱਲ ਸੀ, ਇਹਦੇ ਕਿਨਾਰੇ ਪੂਰੇ ਫੁੱਲ ਸੀ, ਪਰ ਅੱਜ ਜਦੋਂ ਮੈਂ ਵੀਡੀਓ ਬਣਾਈ ਆ ਤਾਂ ਅੱਜ ਇਹਦਾ ਪਾਣੀ ਬੰਦ ਕਰਿਆ ਹੋਇਆ। ਅੱਜ ਇਹਦੇ ਵਿੱਚ ਬਹੁਤ ਘੱਟ ਪਾਣੀ ਛੱਡਿਆ। ਅੱਜ ਸਾਰਾ ਪਾਣੀ ਆ ਜਿਹੜਾ ਸਿੱਧਾ ਅੱਗੇ ਨੂੰ Satluj ਦੇ ਵਿੱਚ ਹੀ, ਦਰਿਆ ਦੇ ਵਿੱਚ ਹੀ ਛੱਡਿਆ ਹੋਇਆ ਤੇ ਇਸ ਕਰਕੇ ਉੱਧਰ ਪਾਣੀ ਬਹੁਤ ਸਪੀਡ ਨਾਲ ਜਾ ਰਿਹਾ, ਬਹੁਤ ਜ਼ਿਆਦਾ ਤੇਜ਼ੀ ਨਾਲ ਜਾ ਰਿਹਾ ਤੇ ਭਰ ਭਰ ਕੇ ਪਾਣੀ ਜਾ ਰਿਹਾ। ਤੇ ਤੁਸੀਂ ਧਿਆਨ ਰੱਖੋ, ਜਿਹੜੇ ਵੀ ਜਿੰਨੇ ਵੀ Satluj ਦਰਿਆ ਦੇ ਨੇੜੇ ਰਹਿੰਦੇ ਨੇ ਲੋਕ, ਉਹਨਾਂ ਨੂੰ ਖਾਸ ਅਪੀਲ ਆ ਵੀ ਧਿਆਨ ਰੱਖੋ ਤੇ ਚੌਕਸ ਰਹੋ, ਕਿਉਂਕਿ ਜਿੰਨਾ ਆਪਾਂ ਚੁਕੰਨੇ ਰਹਾਂਗੇ ਆਪਾਂ ਇਸ ਪਾਣੀ ਦੀ ਮਾਰ ਤੋਂ ਬਚ ਸਕਦੇ ਹਾਂ। ਦੇਖੋ ਤੁਸੀਂ ਕਿਸ ਤਰ੍ਹਾਂ ਪਾਣੀ ਜਾ ਰਿਹਾ, ਇਹ ਦਰਿਆ ਦਾ ਪਾਣੀ ਜਾ ਰਿਹਾ ਅੱਗੇ ਨੂੰ, ਜਿਹੜਾ ਇਸ ਤਰ੍ਹਾਂ ਪਾਣੀ ਜਾ ਰਿਹਾ ਬਹੁਤ ਜ਼ੋਰਾਂ ਸ਼ੋਰਾਂ ਤੇ। ਤੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਮੈਂ ਇਹੋ ਜਿਹੀਆਂ ਵੀਡੀਓ ਲੈ ਕੇ ਆਉਂਦਾ ਰਹਿਣਾ। ਮੈਂ ਜਿੰਨੇ ਦਿਨਾਂ ਇਹ ਬਰਸਾਤ, ਕਿਉਂਕਿ ਇੱਥੇ ਰੋਪੜ 'ਚ ਕੱਲ੍ਹ ਤੋਂ ਬਰਸਾਤ ਹੋ ਰਹੀ ਹੈ ਲਗਾਤਾਰ, ਪਰਸੋਂ ਤੋਂ 3 ਦਿਨ ਹੋ ਗਏ। ਅੱਜ ਵੀ ਝੜੀ ਲੱਗੀ ਹੋਈ ਆ, ਅੱਜ ਵੀ ਸਵੇਰ ਤੋਂ ਬਰਸਾਤ ਆ ਜਾਂਦੀ ਆ, ਵਾਰ-ਵਾਰ ਮੀਂਹ ਆਉਂਦਾ, ਵਾਰ-ਵਾਰ ਬੰਦ ਹੁੰਦਾ, ਜਿਹਨੂੰ ਆਪਾਂ ਝੜੀ ਕਹਿੰਦੇ ਆ, ਝੜੀ ਲੱਗੀ ਹੋਈ ਆ। ਤੇ ਦਰਿਆ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਆ ਰਿਹਾ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਹਰੇਕ ਬੰਦਾ ਗਾਹਾਂ ਚੌਕਸ ਰਹੇ, ਜਿਹੜਾ Satluj ਦਰਿਆ ਦੇ ਆਲੇ ਦੁਆਲੇ ਦੇ 20 ਤੋਂ 30 ਪਿੰਡਾਂ ਨੂੰ ਤਾਂ ਖਾਸ ਕਰ ਚੌਕਸ ਰਹਿਣਾ ਪਊ, ਕਿਉਂਕਿ ਭਾਖੜਾ ਡੈਮ ਤੋਂ ਵੀ ਫਲੱਡ ਗੇਟ ਖੋਲ੍ਹੇ ਗਏ ਨੇ। ਸੋ ਇਸ ਕਰਕੇ ਵੀਡੀਓ ਨੂੰ ਸ਼ੇਅਰ ਕਰੋ ਤੇ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।